ਅੱਜ ਅਸੀਂ ਪਹੁੰਚੇ ਹਾਂ ਜੀ ਦੀਕਸ਼ਿਤ ਧਵਨ ਜੀ, ਜਿਹੜੇ ਕਿ ਹਲਕਾ ਸੈਂਟਰ ਤੋਂ ਸਕੱਤਰ ਨੇ ਯੂਥ ਵਿੰਗ ਦੇ, ਤੇ ਉਹਨਾਂ ਨਾਲ ਵੀ ਗੱਲਬਾਤ ਅਸੀਂ ਕਰਾਂਗੇ ਤੇ ਜਾਣਾਂਗੇ ਕਿ ਸਰ, ਅੰਮ੍ਰਿਤਸਰ ਦੀ ਮੇਅਰ ਦੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਜਦੋਜਹਿਦ ਕਰ ਰਹੀ ਹੈ ਤੇ ਕਈਆਂ ਦਾ ਸਮਰਥਨ, ਜਿਵੇਂ ਕਿ ਆਜ਼ਾਦ ਉਮੀਦਵਾਰ ਵੀ ਆਪਣੇ 'ਚ ਸ਼ਾਮਲ ਹੋ ਚੁੱਕੇ ਨੇ, ਬੀਜੇਪੀ ਦੇ ਉਮੀਦਵਾਰ ਵੀ ਸ਼ਾਮਲ ਹੋ ਚੁੱਕੇ ਨੇ ਤੇ ਜੋੜ ਤੋੜ ਪ੍ਰੋਪਰਲੀ ਚੱਲ ਰਿਹਾ। ਤੁਹਾਡੇ ਅਕੋਰਡਿੰਗਲੀ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਆ, ਉਹ ਅੰਮ੍ਰਿਤਸਰ ਦੇ ਲਈ ਜਿਹੜਾ ਮੇਅਰ ਆ, ਉਹ ਕੌਣ ਹੋਣਾ ਚਾਹੀਦਾ, ਕਿਹੋ ਜਿਹਾ ਹੋਣਾ ਚਾਹੀਦਾ?
ਦੇਖੋ ਜੀ, ਸਭ ਨਾਲੋਂ ਪਹਿਲੇ ਤੇ ਅੰਮ੍ਰਿਤਸਰ ਦਾ ਮੇਅਰ ਉਹ ਹੋਣਾ ਚਾਹੀਦਾ ਜਿਹੜਾ ਅੰਮ੍ਰਿਤਸਰ ਦੇ ਵਿਕਾਸ ਨੂੰ ਮੱਦੇਨਜ਼ਰ ਰੱਖਦੇ ਹੋਏ ਨਾ ਅੰਮ੍ਰਿਤਸਰ ਦੀ ਪ੍ਰੋਪਰ ਵਿਕਾਸ ਬਾਰੇ ਸੋਚੇ, ਸੋਚਣ ਤੋਂ ਬਾਅਦ ਉਹਨੂੰ ਕਰਕੇ ਦਿਖਾਵੇ। ਜੇ ਸਾਡੀ ਪਾਰਟੀ ਦੀ ਗੱਲ ਕੀਤੀ ਜਾਵੇ ਤੇ ਦੇਖੋ ਜੀ, ਹੱਕ ਤੇ ਬਣਦਾ ਕਿ ਜਿਸ ਹਲਕੇ ਤੋਂ ਸਮੇਂ ਸੀਟਾਂ ਆਈਆਂ ਹੋਣ। ਜਿੰਨੀ ਨੌਲੇਜ ਮੈਨੂੰ ਹੈ ਕਿ ਸਾਊਥ ਹਲਕੇ ਦੇ ਵਿੱਚੋਂ ਸਮੇਂ ਸੀਟਾਂ ਆਈਆਂ ਵਾ ਤੇ ਸਮੇਂ ਸੀਟਾਂ ਆਉਣ ਤੋਂ ਬਾਅਦ ਕਿ ਉੱਥੇ ਜਿਹੜੇ ਸੂਝਵਾਨ ਬੰਦੇ ਨੇ, ਜਿਹੜੇ ਮਤਲਬ ਕਿ ਪਿੰਡ ਦੇ ਵਿੱਚੋਂ, ਮਤਲਬ 191 ਪਿੰਡ ਚਾਰ ਵਾਰਡਾਂ ਲੱਗਦੀਆਂ ਵਾ, ਤੇ ਉਹ ਚਾਰਾਂ ਵਾਰਡਾਂ ਜਿਤਾਉਣ 'ਚ ਨਾ ਉਹਨਾਂ ਦਾ ਅਹਿਮ ਯੋਗਦਾਨ ਰਿਹਾ, ਕਿਉਂਕਿ ਸਾਰੇ ਸ਼ਹਿਰ 'ਚ ਵਿਚਰਦੇ ਆ, ਬੀਇੰਗ ਏ ਜਨਰਲ ਸੈਕਟਰੀ ਯੂਥ ਵਿੰਗ ਅੰਮ੍ਰਿਤਸਰ ਆਮ ਆਦਮੀ ਪਾਰਟੀ ਦਾ, ਕਿ ਅਸੀਂ ਅਸ਼ੋਕ ਕੁਮਾਰ ਡੀਐਸਪੀ ਨੇ ਜਿਹੜੇ, ਮਤਲਬ ਸਾਬਕਾ ਡੀਐਸਪੀ ਨੇ ਉਹ, ਜਿਹੜੇ ਆਮ ਆਦਮੀ ਪਾਰਟੀ 'ਚ ਬੜੀ ਦੇਰ ਤੋਂ ਸੰਘਰਸ਼ ਕਰ ਰਹੇ ਨੇ ਤੇ ਉਹਨਾਂ ਦਾ ਸਾਊਥ ਹਲਕੇ ਦੇ ਵਿੱਚ, ਈਵਨ ਕਿ ਅੰਮ੍ਰਿਤਸਰ ਦੇ ਬੜੇ ਜਗ੍ਹਾ ਦੇ ਵਿੱਚ ਕੌਂਸਲਰ ਜਿਤਾਉਣ 'ਚ ਹੱਥ ਬਹੁਤ ਵੱਡੇ ਲੈਵਲ ਤੇ, ਕਿਉਂਕਿ ਉਹਨਾਂ ਨੂੰ ਪ੍ਰਸ਼ਾਸਨਿਕ ਲੈਵਲ ਤੇ ਉਹਨਾਂ ਦਾ ਤਜਰਬਾ, ਅਫਸਰਸ਼ਾਹੀ ਨਾਲ ਕਿਸ ਤਰ੍ਹਾਂ ਗੱਲ ਕਰਨੀ ਹੈ, ਕਿਸ ਤਰੀਕੇ ਨਾਲ ਕੰਮ ਕਰਨ ਦਾ ਤਰੀਕਾ ਹੁੰਦਾ, ਉਹਨਾਂ ਨੂੰ ਬਖੂਬੀ ਪਤਾ ਸੀ। ਇਸ ਕਰਕੇ ਕਿ ਅਸੀਂ ਵੀ ਯੂਥ ਵਿੰਗ ਵਾਲਿਆਂ ਨੇ ਵੀ ਕਈ ਵਾਰੀ ਵੀ ਉਹਨਾਂ ਕੋਲ ਬਹੁਤ ਸਾਰੀ ਸਿੱਖਿਆ ਸਿੱਖਣ ਨੂੰ ਮਿਲੀ ਹੈ ਸਾਨੂੰ ਕਿ ਕਿਹੜੀ ਸਿਚੁਏਸ਼ਨ ਤੇ ਕਿੱਦਾਂ ਕੰਮ ਕਰਨਾ ਚਾਹੀਦਾ। ਇਸ ਕਰਕੇ ਮੇਰੇ ਅਕੋਰਡਿੰਗ ਜਿਹੜਾ ਕੀ ਹੈਗਾ ਵਾ ਕਿ ਅਸ਼ੋਕ ਕੁਮਾਰ ਡੀਐਸਪੀ ਸਾਹਿਬ ਇੱਕ ਫਿੱਟ ਕੈਂਡੀਡੇਟ ਹੋਣਗੇ ਅਗਰ ਆਮ ਆਦਮੀ ਪਾਰਟੀ ਉਹਨਾਂ ਨੂੰ ਜ਼ਿਲ੍ਹੇ ਦਾ ਜਾਂ ਅੰਮ੍ਰਿਤਸਰ ਸ਼ਹਿਰ ਦਾ ਮੇਅਰ ਬਣਾਉਂਦੀ ਹੈ, ਕਿਉਂਕਿ ਉਹਨਾਂ ਦੀ ਜਿਹੜੀ ਰਹਿਨੁਮਾਈ ਦੇ ਹੇਠ ਜਿਹੜੇ ਪਾਰਟੀ ਦਾ ਵਰਕਰ ਆ, ਪੁਰਾਣਾ ਵਰਕਰ, ਉਹ 'ਚ ਵੀ ਦੁਬਾਰਾ ਜੋਸ਼ ਭਰਿਆ ਜਾਏਗਾ। ਪਲੱਸ ਜਿਹੜੇ ਸ਼ਹਿਰ ਦੇ ਕੰਮ ਨੇ, ਕਿਉਂਕਿ ਬਹੁਤ ਸਾਲਾਂ ਤੋਂ ਸੇਵਾਵਾਂ ਨਿਭਾ ਚੁੱਕੇ ਨੇ, ਚਾਹੇ ਨਿਭਾਈਆਂ ਪੁਲਿਸ ਡਿਪਾਰਟਮੈਂਟ 'ਚ, ਪਰ ਅਲੱਗ-ਅਲੱਗ ਜਗ੍ਹਾ ਨੌਲੇਜ ਤਾਂ ਉਹਨੂੰ ਹੁੰਦੀ ਹੋਈ ਹੈ। ਤੇ ਪਲੱਸ ਜਿਹੜੇ ਪੁਰਾਣੇ ਵਰਕਰ ਨੇ ਉਹਨਾਂ 'ਚ ਵੀ ਜੋਸ਼ ਭਰਿਆ ਜਾਏਗਾ ਤੇ ਜੋਸ਼ ਭਰਨ ਦੇ ਨਾਲ ਨਾਲ ਜਿੰਨੇ ਵੀ ਪਾਰਟੀ ਹੈ, ਸਾਡੇ ਵਰਗੇ ਵਰਕਰ, ਸਾਡੀ ਵਿੰਗ ਵੀ ਹੈ ਜਾਂ ਹੋਰ ਸਾਰੇ ਵੀ ਵਿੰਗਾਂ ਨੇ, ਉਹ ਡਟ ਕੇ ਸਾਥ ਦੇਣਗੇ ਜੇ ਸ਼ਹਿਰ ਦੇ ਵਿਕਾਸ ਦੇ ਵਿੱਚ। ਕਿਉਂਕਿ ਹੋਏਗਾ ਕਿ ਅਸੀਂ ਦੱਸਾਂਗੇ ਕਿ ਡੀਐਸਪੀ ਸਾਹਿਬ, ਅਸੀਂ ਬੜੇ ਆਸਾਨੀ ਨਾਲ ਦੱਸ ਸਕਦੇ ਕਿ ਡੀਐਸਪੀ ਸਾਹਿਬ ਇੱਥੇ ਪ੍ਰੋਬਲਮ ਹੈ ਵੈ, ਉੱਥੇ ਪ੍ਰੋਬਲਮ ਹੈ ਵੈ, ਕਿ ਸਾਨੂੰ ਵਿਸ਼ਵਾਸ ਵੀ ਹੈ ਕਿ ਡੀਐਸਪੀ ਸਾਹਿਬ ਉਹਨੂੰ ਹੱਲ ਕਰਨਗੇ। ਬਸ ਮੇਰੀ ਪਾਰਟੀ ਹਾਈ ਕਮਾਂਡ ਨੂੰ ਇਹ ਬੇਨਤੀ ਹੈ, ਅਗਰ ਜੇ ਸਾਡੇ ਕੋਲ ਪੁੱਛਿਆ ਜਾਵੇ ਤੇ ਅਸ਼ੋਕ ਕੁਮਾਰ ਡੀਐਸਪੀ ਸਾਹਿਬ ਇੱਕ ਫਿੱਟ ਤੇ ਬੈਸਟ ਕੈਂਡੀਡੇਟ ਹੈਗੇ ਨੇ ਆਮ ਆਦਮੀ ਪਾਰਟੀ ਦਾ ਅੰਮ੍ਰਿਤਸਰ ਸ਼ਹਿਰ ਦਾ ਮੇਅਰ ਬਣਨ ਵਾਸਤੇ।